ਚੱਲ ਪਿਆ ਹਨਾ?
ਚੱਲ ਪਿਆ।
ਚੱਲ ਪਿਆ। ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜੋ ਆਪਾਂ ਕੱਲ, ਇਹ ਕੀ ਹੋ ਗਿਆ ਹਨਾ?
ਚੱਲੀ ਜਾਂਦਾ, ਚੱਲੀ ਜਾਂਦਾ।
ਜੋ ਆਪਾਂ ਕੱਲ ਮੱਝ ਦਿਖਾਈ ਸੀ, ਉਹ ਆਪਣੇ ਤੁਹਾਡੇ ਸਾਹਮਣੇ ਆ ਤੇ ਅਸੀਂ ਇਹਦੀ ਹੁਣ milking ਸਟਾਰਟ ਕਰ ਰਹੇ ਹਾਂ, ਜੋ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਮੱਝ ਤੁਹਾਡੇ ਸਾਹਮਣੇ ਬਿਲਕੁਲ ਖੜੀ ਆ। ਦੇਖੋ, ਆਪਾਂ ਕੋਈ ਅਲੱਗ ਤੋਂ ਨਹੀਂ ਚਵਾ ਰਹੇ ਇਹਨੂੰ, ਜੋ ਕਿ ਆਪਣੇ ਪਸ਼ੂਆਂ ਦੇ ਵਿੱਚ ਹੀ ਖੜੀ ਆ ਮੱਝ। ਇੱਧਰ ਦੇਖ ਸਕਦੇ ਹੋ, ਕੋਈ ਅਲੱਗ ਨਹੀਂ, ਕੋਈ ਕਿਸੇ ਤਰੀਕੇ ਦੀ ਕੋਈ ਅਲੱਗ ਤੋਂ ਫੀਡ ਨਹੀਂ ਪਾ ਰਹੇ, ਜੋ ਕਿ ਮੱਝ ਨੂੰ ਇੱਧਰ ਕਰ ਵੀਰੇ, ਛੱਡ ਕਰਾਂ ਬੱਚਾ।
ਲੈ ਗੱਟਰੂ ਫੜ, ਆਪਾਂ ਮਾੜਾ ਜਿਹਾ ਉੱਥੇ ਹੋਵਾਂਗੇ।
ਛੱਡ ਦੇ, ਛੱਡ ਦੇ।
ਇੱਥੋਂ ਲਾ ਕੇ ਕੈਮਰਾ।
ਹਾਂਜੀ ਬਾਈ ਜੀ, ਬੱਚਾ ਛੱਡ ਦਿੱਤਾ ਗਾ ਤੇ ਜਿਹੜਾ ਬੱਚਾ ਇਹਦੇ ਪਿੱਛੇ ਆ ਜਿਹੜਾ, ਇਹ ਆਪਣੇ M51 ਦੀ ਕੱਟੀ ਆ ਜੀ। ਦੇਖੋ, ਮੱਝ ਖੜੀ ਆ ਤੇ ਬੱਚਾ ਬੰਨ ਵੀਰੇ।
ਮੂਹਰੇ ਬੰਨ ਲਾ।
ਮੂਹਰੇ ਬੰਨ ਦੇ। ਬਾਈ ਜੀ, ਇੱਕ ਚੀਜ਼ ਦੀ ਤੁਹਾਡੇ ਤੋਂ ਸੌਰੀ ਚਾਹੁੰਦੇ ਆ, ਕਿਉਂਕਿ ਸਾਡਾ ਏਰੀਆ ਹਰਿਆਣੇ ਦੇ ਨਾਲ ਲੱਗਦੇ ਕਾਰਨ ਸਾਡੇ ਕੋਲ ਨੈਟਵਰਕ ਦੀ ਪ੍ਰੋਬਲਮ ਬਹੁਤ ਜ਼ਿਆਦਾ ਚੱਲਦੀ ਆ, ਸਾਡਾ ਵਾਈਫਾਈ ਵੀ ਨਹੀਂ ਚੱਲ ਰਿਹਾ। ਤੇ ਫਿਰ ਵੀ ਅਸੀਂ ਚਲੋ ਜਿੰਨਾ ਕੁ ਹੋ ਸਕਿਆ ਆਪਾਂ ਜੋ ਚੀਜ਼ ਆ ਸੱਚ ਦਿਖਾਵਾਂਗੇ। ਆਪਾਂ ਨੇ ਕਿਹੜਾ ਕੋਈ ਨਾਮ ਜਿਤਾਉਣ ਵਾਸਤੇ ਜਾਂ ਕਿਸੇ ਚੀਜ਼ ਵਾਸਤੇ, ਇਸ ਤਾਂ ਸਿਰਫ ਆਪਣੇ ਮਨ ਦੀ ਤਸੱਲੀ ਕਰਨ ਵਾਸਤੇ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਜੋ ਬਬਲੂ ਬਾਈ ਆ, ਇਹ ਮੱਝ ਨੂੰ ਪਸਮਾ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦੇ ਆ ਵੀਰੇ, ਜਿਹੜੀ ਇਹ ਮੱਝ ਆ, ਮੱਝ ਦੇ ਸਾਹਮਣੇ ਜਿਹੜਾ ਮੂਹਰਲਾ ਥਣ ਆ, ਉਹ ਬਿਲਕੁਲ ਡੈੱਡ ਹੀ ਆ। ਨਾਰਮਲ ਬੜੀ ਮੁਸ਼ਕਲ ਨਾਲ ਅੱਧੀ ਕਿਲੋ ਦੁੱਧ ਹੋ ਸਕਦਾ ਗਾ, ਕਿਉਂਕਿ ਜੋ ਪਿਛਲੇ ਸੂਏ ਦਾ ਸੀ ਤਾਂ ਮੱਝ ਦੇ ਚਾਰੇ ਥਣਾਂ 'ਚ ਦੁੱਧ ਸੀ ਤੇ ਇਸ ਵਾਰ ਤਿੰਨ ਥਣਾਂ ਦਾ ਹੀ ਦੁੱਧ ਆ ਜੀ। ਵੀਰੇ, ਬਾਲਟੀ ਦਿਖਾ, ਖਾਲੀ ਖਾਲੀ ਬਾਲਟੀ ਦਿਖਾ, ਬਿਲਕੁਲ ਉਲਟੀ ਕਰਾ। ਹਾਂ ਹਾਂ, ਬਸ ਠੀਕ ਹੈ ਜੀ। ਆ ਬਾਲਟੀ ਦੇਖ ਸਕਦੇ ਹੋ ਤੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਚਵਾਈ ਸਟਾਰਟ ਹੋ ਰੱਖੀ ਆ। ਕਰਮ ਵਾਲੀ ਕਿੰਨਾ ਦੁੱਧ ਕੱਢਦੀ ਆ, ਤੁਹਾਡੇ ਸਾਹਮਣੇ ਦਿਖਾਵਾਂਗੇ ਕੰਡੇ ਤੇ ਤੋਲ ਕੇ। ਉਸ ਤੋਂ ਬਾਅਦ ਵੀਰੇ ਇਹੀ ਲਿੰਕ ਅਸੀਂ YouTube ਦੇ ਉੱਤੇ ਸ਼ੇਅਰ ਕਰਾਂਗੇ, ਕਿਉਂਕਿ ਕਿਸੇ ਕਾਰਨ YouTube ਵਾਲਾ ਚੈਨਲ ਦੇ ਉੱਤੇ ਚੱਲ ਨਹੀਂ ਸੀ ਰਿਹਾ ਤੇ ਨੈਟਵਰਕ ਦੀ ਪ੍ਰੋਬਲਮ ਹੋਣ ਦੇ ਕਾਰਨ। ਤੇ ਅਸੀਂ ਇਹ ਹੁਣ ਮੱਝ ਤੁਹਾਡੇ ਸਾਹਮਣੇ ਚਵਾਈ ਕਰ ਰਹੇ ਹਾਂ। ਤੇ ਵੀਰੇ ਤੁਹਾਨੂੰ ਇਹ ਚੜਿੱਕ ਦੇ ਮੇਲੇ ਦੇ ਉੱਤੇ ਵੀ ਦਿਖਾਵਾਂਗੇ। ਬਬਲੂ, ਸਪੀਡ ਨਾਲ ਕੱਢ ਦੇ ਦੁੱਧ ਦਬਾ ਦਬ ਵੀਰ।
ਮੇਰੇ ਵਾਲਾ ਲਾਈਵ ਦੇਖੀ ਤਾਂ ਹਾਂ ਹਾਂ, ਕਈ ਵਾਰ ਡਿਸਮਿਸ ਹੋ ਜਾਂਦਾ ਮੇਰੇ ਵਾਲੇ ਲਾਈਵ ਤੇ।
ਹਾਂ, ਚੱਲੀ ਜਾਂਦੀ ਆ।
ਮੇਰੇ ਵਾਲੀ ਲਾਈਵ ਤੇ ਅੱਖ ਜੀ ਕੋਲੇ ਇੱਕ ਆ ਰਿਹਾ, ਤੇਰੇ ਵਾਲੇ ਤੇ ਆਇਆ ਨਹੀਂ।
ਦੇਖ ਲਓ ਵੀਰੇ, ਇਹ ਦੋਨਾਂ ਥਾਵਾਂ ਤੇ ਚਲਾ ਰੱਖਿਆ ਆਪਾਂ ਨੇ ਲਾਈਵ, ਇੱਕ ਜਗ੍ਹਾ ਤੇ ਨਹੀਂ ਚਲਾਇਆ ਹੋਇਆ ਤੇ ਦੋ ਥਾਵਾਂ ਤੇ ਚਲਾਇਆ ਹੋਇਆ ਹੈਗਾ। ਤੁਹਾਨੂੰ ਸ਼ਾਮ ਦੇ 5 ਵਜੇ ਵੀ ਦਿਖਾਵਾਂਗੇ ਵੀਰੇ, ਉਸ ਟਾਈਮ ਆਪਾਂ ਬੰਦੋਬਸਤ ਕਰਕੇ YouTube ਤੇ ਵੀ ਦਿਖਾਵਾਂਗੇ ਤੇ Facebook ਤੇ ਵੀ। ਇਹ ਸਾਨੂੰ ਕਿਉਂਕਿ ਇਸ ਚੀਜ਼ ਦੀ ਕਾਹਲੀ ਤਾਂ ਹੋ ਚੁੱਕੀ ਆ, ਕਿਉਂਕਿ ਜੋ ਅਸੀਂ ਪੂਰੇ ਫਾਰਮ ਦਾ ਦੁੱਧ ਆਪਣੇ ਦੋਧੀ ਨੂੰ ਹੀ ਪਾਉਂਦੇ ਆ, ਤਾਂ ਉਹ ਠੀਕ ਟਾਈਮ ਨਾਲ ਟਾਈਮ ਟੂ ਟਾਈਮ ਲੈ ਕੇ ਜਾਂਦਾ, ਤੇ ਇਸੇ ਕਾਰਨ ਸਾਨੂੰ ਇਹਦੀ ਜਲਦੀ ਲਾਈਵ ਚਲਾਉਣੀ ਪਈ ਆ, ਜਿਹਦੇ ਵਿੱਚ ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਸ਼ਾਮ ਨੂੰ ਦੁਬਾਰਾ ਫੇਰ 5 ਵਜੇ ਅਸੀਂ ਲਾਈਵ ਹੋਵਾਂਗੇ, ਫੇਸਬੁੱਕ ਤੇ ਵੀ ਲਾਈਵ ਹੋਵਾਂਗੇ ਤੇ YouTube ਦੇ ਉੱਪਰ ਵੀ। ਤੇ ਜਿੰਨਾ ਵੀ ਦੁੱਧ ਹੋਇਆ ਤੁਹਾਡੇ ਸਾਹਮਣੇ ਦਿਖਾਵਾਂਗੇ ਵੀਰ। ਤੇ ਇਹਦੇ ਵਿੱਚ ਕੋਈ 19-21 ਵਾਲੀ ਗੱਲ ਵੀ ਨਹੀਂ ਹੋਊਗੀ। ਜੇ ਕਿਸੇ ਵੀਰ ਨੇ ਦੇਖਣਾ ਵੀ ਹੋਇਆ ਤਾਂ ਸ਼ਾਮ ਨੂੰ 5 ਵਜੇ ਆ ਸਕਦਾ ਗਾ। ਮੋਬਾਇਲ ਨੰਬਰ ਤੁਹਾਨੂੰ ਨਾਲ ਦੇਵਾਂਗੇ ਵੀਰ, ਉਹਦੇ ਉੱਤੇ ਕੰਟੈਕਟ ਕਰਕੇ ਠੀਕ 5 ਵਜੇ ਆਪਣੇ ਘਰ ਪਹੁੰਚ ਜਾਣਾ। ਤੇ ਨਾਲ ਹੀ ਆਪਾਂ ਤੁਹਾਨੂੰ ਪੂਰੇ ਫਾਰਮ ਦੇ ਜਾਣਕਾਰੀ ਦੇ ਦੇਵਾਂਗੇ, ਨਾਲੇ ਪਸ਼ੂਆਂ ਦੀ ਫੀਡ ਬਾਰੇ ਵੀ ਦੱਸਾਂਗੇ ਵੀ ਕੀ ਕੁਛ ਫੀਡ ਦੇ ਵਿੱਚ ਪਾਉਂਦੇ ਆ, ਤੇ ਉਹ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਕਿਉਂਕਿ ਕਈ ਵੀਰ ਕਹਿ ਦਿੰਦੇ ਨੇ ਨਾਰਮਲ ਫੀਡ, ਨਾਰਮਲ ਫੀਡ ਬਾਰੇ ਵੀ ਜਾਣਕਾਰੀ ਦੇਵਾਂਗੇ ਵੀ ਕਿੰਨੀ ਕੁ ਨਾਰਮਲ ਫੀਡ ਪਾਉਂਦੇ ਆ। ਤੇ ਵੀਰੇ ਇੱਕ ਤੁਹਾਨੂੰ ਹੋਰ ਚੀਜ਼ ਦੀ ਕਲੀਅਰ ਕਰ ਦਿੰਦੇ ਆ, ਜਿਹੜੀ ਇਹ ਮੱਝ ਖੜੀ ਹੈਗਾ ਨਾ, ਮੱਝ ਬਿਲਕੁਲ ਮੂੰਹ ਨਹੀਂ ਪਟਾਉਂਦੀ ਵੀਰ ਜੀ। ਤੇ ਅਸੀਂ ਕੋਈ ਇਹਨੂੰ ਮੂੰਹ ਰਾਹੀਂ ਕੈਮੀਕਲ, ਨਾ ਕੋਈ ਓਟੀ, ਨਾ ਕੋਈ ਕਾੜ੍ਹਾ, ਕੁਛ ਨਹੀਂ ਦੇ ਰਹੇ ਵੀਰ ਜੀ। ਸਿਰਫ ਜਿਹੜੀ ਵੀ ਆ ਖੁਰਾਕ ਦੇ ਉੱਪਰ ਹੀ ਆ, ਤਾਂ ਉਹੀ ਅਸੀਂ ਇਹਨੂੰ ਖੁਰਾਕ ਦੇ ਰਹੇ ਹਾਂ। ਖੁਰਾਕ ਦੇ ਨਾਲ ਹੀ ਜੋ ਵੀ ਹੋਊਗਾ ਉਹ ਦੁੱਧ ਤੁਹਾਡੇ ਸਾਹਮਣੇ ਹੀ ਹੋਊਗਾ। ਜੇ ਕਈ ਵਾਰ ਆਪਾਂ ਗੁੜ ਤੇਲ ਦੀ ਓਟੀ ਵੀ ਹੁੰਦੀ ਆ, ਉਹ ਵੀ ਦੇ ਨਾਲ ਵੀ ਦੁੱਧ ਥੋੜ੍ਹਾ ਬਹੁਤਾ ਜੰਪ ਕਰਦਾ, ਨਾਲ ਹੀ ਐਨਾਬਲਾਈਟ ਦੇ ਨਾਲ ਵੀ ਹੁੰਦਾ ਗਾ। ਤਾਂ ਇਸੇ ਕਰਕੇ ਆਪਾਂ ਵੀਰ ਸਿਰਫ ਇੱਕ ਇਹਨੂੰ ਨਾਰਮਲ ਖੁਰਾਕ ਦੇ ਉੱਤੇ, ਜਿਵੇਂ ਉਹਦੀ ਵੀ ਜਿਸ ਟਾਈਮ ਸਾਨੂੰ ਟਾਈਮ ਮਿਲਿਆ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤਾਂ ਦੋਸਤੋ, ਆਪਣੇ ਘਰੇ ਹੀ ਮਿਹਨਤ ਕਰੋ, ਤਾਂ ਆਪਣੇ ਘਰਾਂ ਦੇ ਵਿੱਚ ਹੀ ਮੱਝਾਂ ਚੰਗੀ ਤਰ੍ਹਾਂ ਪੈਦਾ ਕਰੋ ਤੇ ਆਪਣਾ ਦੁੱਧ ਦਾ ਉਤਪਾਦਨ ਹੀ ਵਧਾਓ।
3.5 ਮਹੀਨੇ ਦੀ ਸੂਈ ਹੋਈ।
3.5 ਮਹੀਨਿਆਂ ਦੀ ਇਹ ਸੂਈ ਹੋਈ ਆ ਤੇ ਅੱਜ ਤਕਰੀਬਨ 35 ਤੋਂ 40 ਦਿਨ ਹੋ ਗਏ AI ਕਰੀ ਨੂੰ ਦੁਬਾਰਾ ਦੋਸਤੋ। ਤੇ ਇਹਦੀ ਆਪਾਂ ਲਾਸਟ ਚਵਾਈ ਵੀ ਦਿਖਾਵਾਂਗੇ ਵੀ ਕਿੰਨੇ ਤੇ ਖਾਲੀ ਹੋਊਗੀ ਤੇ ਕਿੰਨੇ ਤੇ ਅਸੀਂ ਇਹਨੂੰ ਡਰਾਈ ਕਰ ਰਹੇ ਹਾਂ। ਇਹਦਾ ਸਿਰਫ ਕੀ ਆ ਵੀਰ, ਜੋ ਇੱਕ ਥਣ ਦੀ ਪ੍ਰੋਬਲਮ ਕਰਕੇ ਦੁੱਧ ਥੋੜ੍ਹਾ ਬਹੁਤਾ ਘਟ ਰਿਹਾ ਹੈਗਾ।
ਦੋਸਤੋ, ਅਸੀਂ ਵੀ ਕੋਈ ਐਡੇ ਯੂਟਿਊਬਰ ਨਹੀਂ ਹੈਗੇ ਵੀ ਜੋ ਲਗਾਤਾਰ ਅਸੀਂ ਕੋਈ ਵੀਡੀਓ ਪਾ ਰਹੇ ਹਾਂ ਜਾਂ ਕੋਈ ਲਾਈਵ ਚਲਾ ਰਹੇ ਹਾਂ। ਇਹ ਤਾਂ ਸਿਰਫ ਇੱਕ ਮਨ ਦੀ ਸ਼ੌਂਕ ਸੀ, ਸ਼ੌਂਕ ਦੇ ਮੂਜਬ ਹੀ ਆਪਾਂ ਆਪਦਾ ਚੈਨਲ ਦੇ ਉੱਤੇ ਚਲਾ ਰਹੇ ਹਾਂ। ਦੋਸਤੋ, ਸਿਰਫ ਆਪਣੇ ਪਸ਼ੂਆਂ ਵਾਸਤੇ ਹੀ ਚੈਨਲ ਬਣਾਇਆ ਹੋਇਆ ਹੈਗਾ।
ਸਾਰੇ ਪਿਓ ਦੇ
ਤਾਂ ਬਿਲਕੁਲ ਵੀਰੇ ਖਾਲੀ ਹੋ ਚੁੱਕੀ ਹੈ ਮੱਝ, ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਦਿਖਾਵਾਂਗੇ ਵੀਰੇ।
ਮੈਂ ਉਹਨਾਂ ਨਹੀਂ, ਉਹਨਾਂ ਨਹੀਂ।
ਬਿਲਕੁਲ ਖਾਲੀ ਕਰ ਚਾਰੇ ਥਣ।
ਫੌਜੀ ਆ ਬਾਜ ਛੋਟੀ ਰੱਖ ਕੇ ਉੱਤੋਂ ਦੀ ਗੇੜਾ ਨਾ ਦੇ ਦੇ।
ਠੀਕ ਆ, ਠੀਕ ਆ।
ਬਸ ਇੱਥੇ ਹੀ ਬੈਠਾ ਰਹੀਂ, ਗਾਹਾਂ ਨਾ ਆਉਂਦਾ।
ਮੱਝ ਥੋੜਾ ਜਿਹਾ ਡਰਦੀ ਵੀ ਹੈ ਜੀ,
ਗਾਈ ਠਾਉਣੀ ਸੀ ਇੱਕ ਆਪਾਂ।
ਤੇ ਇਹ ਜਿਹੜੀ ਗਾਈ ਬੈਠੀ ਹੋਈ ਹੈ ਇਸ ਦੇ ਵੀ ਦਿੱਕਤ ਹੋ ਗਈ ਵੀਰੇ, ਕਿਉਂਕਿ ਜਿਹੜਾ ਇਹ ਸਾਡਾ ਬਬਲੂ ਹੈਗਾ ਨਾ, ਧਾਰ ਚੋਣ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਕਾਹਲੀ ਕਰਦਾ ਸੀ। ਅਸੀਂ ਹਲੇ ਲੈਬ ਚਲਾਉਣ ਵੀ ਨਹੀਂ ਸੀ ਲੱਗੇ ਤਾਂ ਇਸ ਵੀਰ ਨੇ ਪਹਿਲਾਂ ਹੀ ਬੱਚਾ ਛੱਡਣ ਦੀ ਕੋਸ਼ਿਸ਼ ਕਰਤੀ ਸੀ। ਤੇ ਕੱਲ ਸ਼ਾਮ ਨੂੰ ਵੀ ਸਾਨੂੰ ਪ੍ਰੋਬਲਮ ਆ ਗਈ ਨੈਟਵਰਕ ਕਰਕੇ, ਤੇ ਇਸੇ ਕਰਕੇ ਵੀਰੇ ਹੁਣ ਤੁਹਾਨੂੰ ਅਸੀਂ ਸਵੇਰੇ ਜਲਦੀ ਦਿਖਾ ਰਹੇ ਸੀ ਤੇ ਸ਼ਾਮ ਨੂੰ 5 ਵਜੇ ਦੁਬਾਰਾ ਫੇਰ ਅਸੀਂ ਤੁਹਾਨੂੰ ਦਿਖਾਵਾਂਗੇ। ਜਿਸ ਵੀ ਵੀਰ ਨੇ ਲੈਬ ਤੇ ਜੁੜਨਾ ਹੋਇਆ ਤਾਂ Bhullar Dairy Farm YouTube ਦੇ ਉੱਪਰ ਤੇ Bhullar Dairy Farm Facebook page ਦੇ ਉੱਪਰ ਵੀ ਜੁੜ ਸਕਦੇ ਹੋ। ਤੇ ਦੋਸਤੋ, ਮੱਝ ਬਿਲਕੁਲ ਖਾਲੀ ਹੋ ਚੁੱਕੀ ਆ। ਲਿਆ ਬਈ ਬਬਲੂ ਲਿਆ। ਦੇਖੋ ਵੀਰ ਜੀ, ਆਪਦੇ ਮਨ ਦੀ ਤਸੱਲੀ ਕਰੋ ਵੀਰੇ, ਸਾਨੂੰ ਤਾਂ ਤਸੱਲੀ ਹੋ ਚੁੱਕੀ ਹੈ ਕਿ ਮੱਝ ਬਿਲਕੁਲ ਖਾਲੀ ਹੋ ਗਈ, ਬਿਲਕੁਲ ਖਾਲੀ ਹੋ ਚੁੱਕੀ ਹੈ ਵੀਰ ਜੀ। ਬਾਈ ਵੀਡੀਓ ਦੇਖਣ ਵਾਲਿਆਂ ਤੋਂ ਸੌਰੀ ਮੰਗਦੇ ਆ ਵੀਰੇ, ਐਡੇ ਯੂਟਿਊਬਰ ਨਹੀਂ ਜਿਹਦੇ ਕਾਰਨ ਵੀ ਸਾਨੂੰ ਉਹ ਹੋਵੇ ਵੀ ਅਸੀਂ ਤਾਂ ਸਿਰਫ ਇੱਕ ਆਹ ਦੇਖੋ ਜੀ, ਦੁੱਧ ਦੀ ਬਾਲਟੀ ਵੀ ਅਸੀਂ ਨਾਲ ਹੀ ਲੈ ਕੇ ਜਾ ਰਹੇ ਹਾਂ।
ਕੈਮਰਾ ਕੰਡਾ ਪੂਰਾ ਦਿਖਾਵਾਂ ਕਰ ਲੈ।
ਦੇਖੋ ਕੰਡੇ ਦੇ ਉੱਤੇ ਦਿਖਾਵਾਂਗੇ, ਕੰਡਾ ਪਹਿਲਾਂ ਬਾਲਟੀ ਰੱਖ ਵੀਰੇ, ਵੀਰੇ ਬਾਲਟੀ ਰੱਖ ਕੇ
ਇੱਥੇ ਰੱਖ। ਮੈਂ ਬਾਲਟੀ ਚੱਕ ਕੇ ਦਿਖਾ ਦਾਂ।
ਹਾਂ ਹਾਂ ਵੀਰੇ, ਪਹਿਲਾਂ ਬਾਲਟੀ ਚੱਕ ਕੇ ਰਾ, ਬਿਲਕੁਲ ਖਾਲੀ ਕਰੋ ਬਾਲਟੀ ਨੂੰ। ਹਾਂ ਖਾਲੀ ਹੈ। ਤੇ ਜ਼ੀਰੋ ਕਰ ਦਿਓ ਵੀਰ ਜੀ। ਲੈ ਵੀਰੇ ਦੁੱਧ ਪਾ ਕੇ ਰਾਂ ਵਿੱਚ।
11 ਕਿਲੋ 500 ਗ੍ਰਾਮ ਹੋ ਚੁੱਕਿਆ ਹੈਗਾ ਵੀਰੇ।
ਨੇੜੇ ਹੋਣਾ।
ਬਿਲਕੁਲ ਲਾਈਟ ਪੈ ਰਹੀ ਹੈ ਉੱਪਰ, ਤੇ ਤੁਹਾਨੂੰ ਇੱਧਰ ਵੀ ਦਿਖਾ ਰਿਹਾ।
ਆ ਲਾਈਟ ਬਾਹਰਲੀ ਬੰਦ ਕਰ ਦੇ। ਹੋ ਗਿਆ?
11 ਕਿਲੋ 500 ਗ੍ਰਾਮ ਵੀਰੇ।
ਸਾਫ ਆ ਗਿਆ?
ਸਾਫ ਨਹੀਂ ਆ ਰਿਹਾ ਹੈਗਾ।
ਇੱਕ ਮਿੰਟ, ਬਾਹਰਲੀ ਲਾਈਟ ਬੰਦ ਕਰੋ। ਹੁਣ?
ਹਾਂਜੀ ਹਾਂਜੀ, ਥੋੜਾ ਜਿਹਾ ਦਿਖਾਈ ਦੇ ਰਿਹਾ ਧੁੰਦਲਾ, ਦੇਖੋ।
ਖੜ ਜਾ ਇਹਦੇ ਵਿੱਚ।
ਹਾਂ ਹਾਂ, ਹੁਣ ਆ ਰਿਹਾ ਹੈਗਾ।
ਮਾੜਾ ਜਿਹਾ ਦੂਰ ਕਰੀ।
11 ਕਿਲੋ 500 ਗ੍ਰਾਮ ਹੋ ਚੁੱਕਾ ਵੀਰ ਜੀ।
ਇੱਕ ਮਿੰਟ, ਇੱਕ ਮਿੰਟ, ਕੈਮਰਾ ਰੱਖੀ ਜਾਂਦੀ। ਕੋਈ ਫਰਕ ਪਿਆ?
ਬਸ ਕੋਈ ਨਾਰਮਲ ਹੀ ਆ ਯਾਰ। ਉੱਤੇ ਦੇਖੋ, 11 ਕਿਲੋ 500 ਗ੍ਰਾਮ ਹੀ ਦਿਖਾ ਰਿਹਾ ਹੈਗਾ। ਆ ਗਿਆ, ਕਲੀਅਰ ਆ ਗਿਆ।
ਆ ਹੁਣ ਆਇਆ, ਬਾਹਲਾ ਨੇੜੇ ਕਰਕੇ ਆਇਆ।
ਹਾਂ, ਬਿਲਕੁਲ ਨਜ਼ਦੀਕ ਤੋਂ ਦਿਖਾ ਰਿਹਾ ਵੀਰੇ ਤੁਹਾਨੂੰ, ਤੇ ਨਾਲ ਹੀ ਹੁਣ ਅਸੀਂ ਇਹਦੀ ਫੈਂਟ ਲਾ ਕੇ ਤੁਹਾਨੂੰ ਦਿਖਾਵਾਂਗੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੀ ਬਾਈ, ਇਹਦੀ ਫੈਂਟ ਲਾ ਜ਼ਰੂਰ, ਹੁਣ ਫੈਂਟ ਲਾ ਕਰਾਂ।
ਮਸ਼ੀਨ ਚਲਾ ਦੇ ਉਧਰ।
ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਫੈਂਟ ਲਾਉਣੀ ਆ, ਤਾਂ ਉਹ ਫੈਂਟ ਵੀ ਦਿਖਾਵਾਂਗੇ ਵੀਰ ਜੀ ਤੁਹਾਨੂੰ।
ਲਿਆਈ ਦੋਨੇ ਕੁੱਪੀਆਂ।
ਲੈ ਕੇ ਆ ਵੀਰ ਬਣ ਕੇ, ਜਲਦੀ ਲੈ ਕੇ ਆ ਯਾਰ। ਇੱਧਰ ਮੂਹਰੇ ਰੱਖ ਕਰਾਂ ਹੱਥ 'ਚ। ਦੇਖੋ ਜੀ, ਫੈਂਟ ਵੀ ਲਾ ਰਹੇ ਆ ਆਪਾਂ। ਤੋਂ ਇੱਕ ਥੋੜੀ ਜਿਹੀ ਗਲਤੀ ਹੋਈ ਹੈ ਵੀਰ ਜੀ, ਜਦੋਂ ਆਪਾਂ ਕੰਡਾ ਦਿਖਾਉਣਾ ਸੀ ਤੇ ਕੰਡੇ ਦੇ ਮਗਰਲੇ ਪਾਸੇ ਆਪਾਂ ਨੂੰ ਲਾਈਟ ਹੁੰਦੀ ਤਾਂ ਲਾਈਟ ਦੇ ਉੱਪਰ ਆਪਾਂ ਇਹਨੂੰ ਦਿਖਾ ਸਕਦੇ ਸੀ। ਦੇਖੋ ਵੀਰ ਜੀ, ਆਪਾਂ ਹੁਣ ਇਹਨੂੰ ਮਸ਼ੀਨ ਦੇ ਵਿੱਚ ਲਾਤੀ ਜੀ ਫੈਂਟ ਲਾਉਣ ਵਾਸਤੇ।
ਦਿਨੇ ਵੱਧ ਸਾਫ਼ ਦਿਖੂਗਾ ਜਦੋਂ ਹੱਥ ਨਾਲ ਚੁਆਈ ਆ।
ਹਾਂਜੀ, ਆਪਾਂ ਸ਼ਾਮ ਨੂੰ ਲਾਵਾਂਗੇ ਵੀਰੇ। ਆਪਾਂ ਨੇ ਕਿਹੜਾ ਕੋਈ ਸੇਲ ਪਰਚੇਜ ਦਾ ਕੰਮ ਕਰਨਾ ਜਾਂ ਕੋਈ ਮੱਝਾਂ ਦੇ ਉੱਤੇ ਕੋਈ ਬੱਚਿਆਂ ਦਾ ਸੇਲ ਪਰਚੇਜ ਕਰਨਾ, ਸਿਰਫ ਇੱਕ ਇਹਦਾ ਆਪਾਂ ਨੇ ਆਪਦੀ ਮਨ ਦੀ ਸੰਤੁਸ਼ਟੀ ਨੂੰ ਹੀ ਕਰਨਾ ਗਾ।
6-3।
ਬਾਈ ਜੀ, ਆਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗੌਰ ਨਾਲ, ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਆ। 6-3 ਆਈ ਆ, 9.5 ਹੈ SNM।
Gravity 31 ਹੈ।
ਗ੍ਰੈਵਿਟੀ 31.3 ਆਈ ਹੈ ਜੀ। ਤੇ ਦੋਸਤੋ, ਲਾਈਵ ਤੇ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਅੱਜ ਤੁਹਾਨੂੰ ਸ਼ਾਮ ਨੂੰ ਦੋਸਤੋ ਜ਼ਰੂਰ ਦਿਖਾਵਾਂਗੇ ਦੁਬਾਰਾ, ਤੇ ਵੀਰ ਬਣ ਕੇ ਜੁੜ ਜਿਓ ਸ਼ਾਮ ਨੂੰ। ਤਾਂ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਹੋ ਗਈ ਬੰਦ, ਇੱਥੇ ਹੋ ਜਾਣਾ ਹੈ।
ਤੇਰੇ ਵਾਲੇ ਤੋਂ ਕਰਕੇ ਦੇਖ।
ਇੱਥੋਂ।
ਹਾਂ।